ਪਾਣਾ ਮੰਨਣਾ ਪਹਾੜ ਜਿੱਡਾ ਲੱਗਦਾ ਹੈ ਪਤਾ ਨਹੀਂ ਕਿੱਡੇ-ਕਿੱਡੇ ਪਹਾੜ ਉਹ ਸਰ ਕਰ ਜਾਂਦਾ ਸੀ ਮੁੰਡਾ ਸਾਡਾ ਹੱਸਣ ਖੇਡਣ ਗਿਆ ਈ ਪਰ ਇਹ ਪਹਾੜ ਕਿਦਾਂ ਸਾਰਿਆਂ ਨੇ ਸਰ ਕਰਨਾ ਹੀ ਨਹੀਂ ਪਤਾ ਲੱਗ ਰਿਹਾ ਇਹ ਦਰਦ ਤੇ ਤਕਲੀਫ ਜਿੰਨੂੰ ਜਿੰਨੂੰ ਜਿੰਨੀ ਨੇੜਤਾ ਸੀ ਜਿੰਨੂੰ ਜਿੰਨੂੰ ਜਿੰਨੀ ਮੁਹੱਬਤ ਸੀ ਜਿੰਨੂੰ ਜਿੰਨਾ ਉਹਦੇ ਨਾਲ ਪਿਆਰ ਸੀ ਜਿੰਨਾ ਇਸ਼ਕ ਸੀ ਉਹੀ ਮਹਿਸੂਸ ਕਰ ਸਕਦਾ ਪਰ ਹਾਰਿਆ ਨਿਆ ਇਹੀ ਕਹਿੰਦਾ ਇੱਕ ਨਾਂ ਦੇ ਘਰ ਪੁੱਤ ਪੁੱਤਾਂ ਘਰ ਪੁੱਤਰੇ ਇੱਕ ਨਾਂ ਦੇ ਘਰ ਧੀਆ ਧੀਆ ਘਰ ਦੋਤਰੇ ਇੱਕ ਨਾਂ ਦੇ ਘਰ ਇੱਕ ਉਹ ਵੀ ਜਾਏ ਮਰ ਵਜੀਦਾ ਕੌਣ ਸਾਹਿਬ ਨੂੰ ਆਖੇ ਇਉਂ ਨਹੀਂ ਇੰਜ ਕਰ ਉਹਦੇ ਨਾਲ ਲੜਿਆ ਨਹੀਂ ਜਾ ਸਕਦਾ ਉਹਦੇ ਨਾਲ ਜਿਦਿਆ ਨਹੀਂ ਜਾ ਸਕਦਾ ਉਹਦੇ ਕੋਲੋਂ ਖੋ ਕੇ ਕੁਝ ਵਾਪਸ ਨਹੀਂ ਲਿਆਂਦਾ ਜਾ ਸਕਦਾ ਪਰ ਗੱਲ ਸਿਰਫ ਇੰਨੀ ਕਹੇ ਕਿ ਅਸੀਂ ਜਿੱਦਾਂ ਹੁਣੇ ਸਾਰੇ ਬੁਲਾਰਿਆਂ ਨੇ ਦੱਸਿਆ ਉਦੇ ਸਨੇਹੀਆਂ ਨੇ ਦੱਸਿਆ ਕਿ ਅਸੀਂ ਘਰੋ ਘਰੀ ਤੁਰ ਜਣਾ ਆਪੋ ਆਪਣੀ ਥਾਂ ਹੋ ਜਾਣਾ ਸਾਰਿਆਂ ਨੇ ਪਰ ਜਿਸ ਪਰਿਵਾਰ ਦੇ ਨਾਲ ਜਿਸ ਖੂਨ ਦੇ ਨਾਲ ਉਹ ਸਤਮ ਹੋਇਆ ਨਾ ਉਹ ਖੂਨ ਉਹ ਖੇਚ ਹਮੇਸ਼ਾ ਮਹਿਸੂਸ ਕਰਦਾ ਰਹੇਗਾ